ਤੇ ਰਾਤੀ ਰਾਂਗ ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲੇ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉੰਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹ ਨਹੀਂ ਦੇ ਤੱਕ ਖੁੱਲ ਗਈ ਤੇ ਐਸਐਚਓ ਸਾਹਿਬ ਏਸੀਪੀ ਸਾਹਿਬ ਤੇ ਏਡੀਐਸਪੀ ਸਾਹਿਬ ਨੇ ਸਵਿਫਟਲੀ ਆਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਕੋਲੋਂ ਉਹਨਾਂ ਦੇ ਦੇਸ਼ਾ ਨਿਰਦੇਸ਼ ਏ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਮਕਦਮਾ ਨੰਬਰ 36 19 2 19424 ਦੇ ਤਹਿਤ ਹੈ ਇਹ ਦਾ ਅੰਡਰ ਸੈਕਸ਼ਨ ਹੈ 379 ਬੀ 2 ਤੇ 34 ਆਈਪੀਸੀ ਥਾਣਾ ਮੋਕੰਪੂਰਾ ਦਾ ਜੀ ਇਹ ਦਾ ਬੇਸਿਕਲੀ ਹੈਗਾ ਜੀ ਇੱਕ 18-19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟਿੰਗਰਾ ਕੰਪਲੈਕਸ ਦੇ ਲਾਗੇ اپنی ਗੱਡੀ ਲਾ ਕੇ ਸਵਾ 8 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ अराउंड ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹਨੀ ਦੇ ਤੱਕ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕੰਪੁਰਾ थाना ਤੇ ਐਸ ਐਚਓ ਸਾਹਿਬ ਏਸੀਪੀ ਸਾਹਿਬ ਤੇ ਏ ਡੀਐਸ ਵੀ ਸਾਹਿਬ ਨੇ ਉਸ ਵਕਲੀਆ ਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਫੜਿਆ ਤੇ 24 ਤਰੀਕ ਨੂੰ ਵਿਸ਼ਾਲ ਔਰ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਉਹ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਲੇ ਅਰੈਸਟ ਨਹੀਂ ਹੋਈ ਤੇ ਕਰਨਬੀਰ ਵੀ ਨਹੀਂ ਹੋਇਆ ਤੇ ਹਲੇ ਰਾਜਾ ਵੀ ਨਹੀਂ ਹੋਇਆ ਹਲੇ ਸਾਡੇ ਅਸੀਂ ਦੋ ਰੈਸ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਰੋਸ਼ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡੈਡ ਹੈਗੇ ਆ ਸਾਰੇ ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ ਐਸ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ ਜਿਹੜੇ ਬਾਕੀ ਟਿੰ ਕਲਪਰੇਟਸ ਰਹਿ ਗਏ ਆ ਇਹਨਾਂ ਨੂੰ ਵੀ ਫਰੰਗ ਵਿੱਚ ਜਿਹੜੀ ਲੜਕੀ ਬੋਟੀਵ ਕੀ ਗਈ ਕਿਡਨੈਪਿੰਗ ਦਾ ਮੋਟਿੰਗ ਦਾ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਆ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿਛ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ ਦੱਸਿਓ ਇਹਨਾਂ ਨੇ ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ ਹਾਲੇ ਕਨਫਰਮ ਨਹੀਂ ਕਹਿ ਸਕਦੇ ਪਰ ਜੋ ਹਾਲੇ ਤੱਕ ਜੋ ਪੁੱਛਗਿਛ ਤੋਂ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ ਹਲੇ ਵੀ ਹੈਵਨਟ ਅਰੈਸਟਡ ਹਰ ਥਾਲੇ ਜਿਹਨੇ ਰੈਸਟ ਕਰਕੇ ਤਾਂ ਫਿਰ ਸਹੀ ਅਜ ਪਤਾ ਚੱਲ ਜੂਗੀ ਪਰ ਜੋ ਸੰਝੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋਲ ਵੱਡੀ ਜਿਹੜੀ ਫੜੀ ਗਈ ਉਹਨਾਂ ਦੀ ਆਪਣੀ ਸੀਗੀਆਂ ਉਹ ਵੀ ਜਿਹੜੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ ਸਾਰਾ ਕਰਦੇ ਕਿ ਇਹ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਜੀ ਕਰਨਬੀਰ ਤੇ ਇੱਕ ਐਡੀਟਿਸ ਦਾ ਕੇਸ ਹੈ ਜੀ ਜਿਹੜਾ ਰਾਜਾ ਹਰੀਕੇਵਲਾ ਹੈਗਾ ਹੈ ਉੱਤੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਾਇਲਦੀਪ ਤੇ ਸਾਰੇ ਕੋਈ ਨਸ਼ਾ ਨੁਸ਼ਾ ਨਹੀਂ ਕਰਦੇ ਸੀ ਉਹ ਸਿਰ ਹਲੇ ਸੀ ਵੈਰੀਫਾਈ ਕਰਾਂਗੇ ਹਲੇ ਟੂ अर्ਲੀ ਟੂ ਸਰ ਇਹ ਵੀ ਕਰਦੇ ਨੇ ਯਾਨੀ ਮਤਲਬ ਸਿਰਫ ਨਹੀਂ ਦੇਖੋ ਅੱਦੇ ਦਾ ਭੱਜੇ ਹੀ ਹੋਏ ਜੀ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ ਤੇ ਦੋ ਜਣੇ ਦੇ 379 ਬੀ ਦੇ ਪਰਚੇ ਹੈਗੇ ਤੇ ਇੱਕ ਤੇ 300 ਸਾਦਾ ਤੇ ਇੱਕ ਤੇ ਐਨਡੀਪੀਐਸ ਦਾ ਹੈਗਾ ਤੇ ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਆ ਤੇ ਸਕੂਲ ਕਾਲਜ ਦਾ ਕਿੱਥੇ ਜਾਂਦੇ ਹੋਣੇ ਇਹ ਇਹ ਲੜਕੀ ਜਿਹੜੀ ਸੱਚ ਜਸਦੇਵ ਪੂਜਾ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਦਾ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਾਲੇ ਅਸੀਂ ਪੁੱਛ ਕੇ ਚ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਡ ਹੈ ਪੂਜਾ ਇਹਨਾਂ ਦਾ ਸਰ ਜੋਨੀ ਆਪ ਦਾ ਲੱਗੀ ਹੋਈ ਆ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਹੈ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾ ਰਿਹਾ ਹੈ ਉਹਦੀ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਸਾਹਬ ਨਾਲ ਐਗਜ਼ੈਂਪਸ਼ਨ ਵੀ ਅਸੀਂ ਦੇਖਦੇ ਹਾਂ ਸਰ ਸਰ ਸਾਹਿਬ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ ਇੱਕ 50000 ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ ਉਹ 20000 ਵੀ ਕਰਦੇ ਨਹੀਂ ਬਿਲਕੁਲ 50000 ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋਗ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਹੈ ਤੇ ਲੁੱਟ ਤਾਂ ਲੋਟੀ ਹੈ ਜੀ ਚਾਹੀਓ 50 ਰੁਪਏ ਦੀ ਹੋਵੇ ਚਾਹ 50000 ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਗ ਵਾਲੇ ਹੈਗੇ ਕੋਈ ਜੁਵਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤੱਕ ਵੈਂਟੇ ਹੀ ਕਰਾਣਾ ਹੈ ਕੈਸ਼ ਵੈਂਟੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ ਤੇ ਉਸ ਸਾਰ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫਸਰਸ ਹੈਗੇ ਆ ਐਡੀਸਪੀ ਸਾਬ੍ਹਨ ਐਸਪੀ ਸਾਬ੍ਹਨ ਐਸਐਚਓ ਸਾਬ੍ਹਨ ਉਹਨਾਂ ਨੂੰ ਵੀ ਅਪਲੀਕੇਸ਼ਨ ਦੇ ਦੇਨ ਨੂੰ ਅੱਗੇ ਕਨਸੀਡਰ ਕਰ ਲੈਣ ਸਰ ਜਿਹੜਾ ਇਹ ਦਿੱਪ੍ਰੈਸ ਕੋਰੋਂ ਕਿਤੇ ਰੋ ਇਥੇ ਵੈਪਨ ਜਿਹੜਾ ਹੈਗਾ ਸੀ ਉਹ ਵੈਪਨ ਕਿਹੜਾ ਹੈ ਇਹ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕਦਰਾਂਤੀ ਪਕੜਿਆ ਉਹਨਾਂ ਨੇ ਰਣਜੀਤ ਦੇ ਬੰ ਗੋਲੀ ਨਹੀਂ ਹਾਲੇ ਮੈਂ ਓਮ ਨਹੀਂ ਮੈਂ ਪ੍ਰੈਸ